Punjab files T V ਅਤੇ punjab ਦਸਤਾਵੇਜ਼ ਦੇ ਦਰਸ਼ਕਾਂ ਲਈ ਅੱਜ ਅਸੀਂ ਇੱਕ ਇਹੋ ਜਿਹੀ ਕਹਾਣੀ ਲੈ ਕੇ ਹਾਜ਼ਰ ਹਾਂ ਜਿਹਦੇ ਵਿੱਚ ਤੁਹਾਨੂੰ ਦੱਸਿਆ ਜਾਏਗਾ ਕਿ ਇੱਕ ਚੁਹੱਤਰ ਸਾਲਾ ਐਨ ਆਰ ਆਈ ਜਿਹੜਾ ਕਿ ਅਮਰੀਕਾ ਦੇ ਸ਼ਹਿਰ ਸਿਐਟਲ ਦਾ ਰਹਿਣ ਵਾਲਾ ਹੈ ਤੇ ਉਹਨਾਂ ਦਾ ਪਿਛੋਕੜ ਪਿੰਡ ਭਾਮ, ਤਹਿਸੀਲ ਗੜ੍ਹਸ਼ੰਕਰ, ਜ਼ਿਲ੍ਹਾ ਹੁਸ਼ਿਆਰਪੁਰ ਦਾ ਹੈ, ਉਹਨਾਂ ਨੂੰ ਕਿਵੇਂ ਖੱਜਲ ਖੁਆਰੀ ਹੋ ਰਹੀ ਹੈ ਕਿਉਂਕਿ ਉਹਨਾਂ ਦੀ ਜ਼ਮੀਨ ਤੇ ਚਾਰ ਨਜਾਇਜ਼ ਕਾਬਜ਼ਕਾਰ ਹੋ ਗਏ ਨੇ ਔਰ ਦੋ ਹਜ਼ਾਰ ਚੌਵੀ 'ਚ ਉਹਨਾਂ ਨੂੰ ਬੇਦਖਲ ਕਰਤਾ ਗਿਆ, ਕੱਢਤਾ ਗਿਆ। ਉਸ ਤੋਂ ਪਹਿਲਾਂ ਲੰਮੀ ਚੌੜੀ ਲਿਟੀਗੇਸ਼ਨ ਚੱਲੀ, ਯਾਨੀ ਕਿ ਕੇਸ ਚੱਲੇ, ਉਹਦੇ ਤੁਹਾਨੂੰ ਵਿਸਤਾਰ ਦਿਆਂਗੇ। ਔਰ ਇਹਨਾਂ ਐਨ ਆਰ ਆਈ ਸਾਹਿਬ ਦਾ ਜਿਹੜਾ ਨਾਂ ਹੈ ਉਹ ਹੈ ਜੀ ਸਰਦਾਰ ਸੁਖਦੇਵ ਸਿੰਘ ਜਸਵਾਲ। ਉਹਨਾਂ ਦਾ ਪਹਿਲਾਂ ਆਪਾਂ ਸਵਾਗਤ ਕਰ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਇਹਨਾਂ ਦੀ ਕਹਾਣੀ ਇਉਂ ਤੁਰਦੀ ਆ ਵੀ ਇਹਨਾਂ ਦੇ ਜਿਹੜੇ ਗ੍ਰੈਂਡਫਾਦਰ ਸੀ ਉਹਨਾਂ ਦਾ ਨਾਂ ਸੀਗਾ ਸਰਦਾਰ ਵਤਨ ਸਿੰਘ ਔਰ ਉਹ ਸੁਤੰਤਰਤਾ ਸੰਗਰਾਮੀ ਸੀ ਅਤੇ ਭਾਰਤ ਸਰਕਾਰ ਨੇ ਉਹਨਾਂ ਨੂੰ ਤਾਮਰ ਪੱਤਰ ਨਾਲ ਨਿਵਾਜਿਆ ਸੀ। ਉਹਨਾਂ ਨੇ ਕੈਦ ਵੀ ਕੱਟੀ। ਇੱਕ ਫਰੀਡਮ ਫਾਈਟਰ ਪਰਿਵਾਰ ਔਰ ਉਹਨਾਂ ਨਾਲ ਹੁਣ punjab ਦੇ ਵਿੱਚ ਕੀ ਧੱਕੇਸ਼ਾਹੀ ਹੋ ਰਹੀ ਹੈ ਉਹ ਸਾਰੀ ਕਹਾਣੀ ਅਸੀਂ ਉਹਨਾਂ ਦੇ ਜ਼ੁਬਾਨੀ ਸੁਣਾਂਗੇ। ਪਰ ਮੋਟੀ-ਮੋਟੀ ਬੈਕਗ੍ਰਾਉਂਡ ਤੁਹਾਨੂੰ ਮੈਂ ਦੱਸ ਦਿੰਦਾ ਕਿ ਇਹ ਸਰਦਾਰ ਸਾਹਿਬ ਨੇ B S C, M S C chemistry ਕਰਕੇ ਬੀਐਡ ਕੀਤੀ, ਟੀਚਰ ਲੱਗੇ, ਘਰ ਵਾਲੀ ਟੀਚਰ ਲੱਗੀ। ਫਿਰ ਇਹ ਉੱਨੀ ਸੌ ਸਤਾਨਵੇਂ ਦੇ ਵਿੱਚ ਅਮਰੀਕਾ ਲੀਗਲੀ ਕਾਨੂੰਨੀ ਤੌਰ ਤੇ ਪਰਿਵਾਰ ਨਾਲ ਮੂਵ ਕਰ ਗਏ। ਤੇ ਫਿਰ ਅੱਗੇ ਕੀ ਹੁੰਦਾ, ਉੱਥੇ ਜਾ ਕੇ ਇਹਨਾਂ ਨੇ ਇੱਕ ਟੈਕਸੀ ਸਰਵਿਸ ਨਾਲ ਕੰਮ ਕੀਤਾ, ਜੁਆਇਨ ਕੀਤਾ, ਉਸ ਕੰਪਨੀ ਦੀ ਡਾਇਰੈਕਟਰਸ਼ਿਪ ਤੱਕ ਇਹ ਪਹੁੰਚੇ। ਬਹੁਤ ਮਿਹਨਤ ਕੀਤੀ, ਠੀਕ ਠਾਕ ਕਮਾਈ ਵੀ ਕੀਤੀ। ਤੇ ਫਿਰ ਹੁਣ ਅੱਗੇ ਸ਼ੁਰੂ ਹੋ ਗਈ ਜੀ ਲਿਟੀਗੇਸ਼ਨ ਔਰ ਇਹਦੇ ਥੱਲੇ ਲਿਟੀਗੇਸ਼ਨ ਥੱਲੇ ਹੈਗਾ ਇੱਕ ਕਿੱਲਾ ਤਿੰਨ ਕਨਾਲ ਇੱਕ ਮਰਲਾ, ਜਿਹਦੀ ਐਸਟੀਮੇਟਿਡ ਕੀਮਤ ਦੱਸੀ ਜਾਂਦੀ ਹੈ ਸੱਤਰ ਅੱਸੀ ਲੱਖ ਰੁਪਏ। ਪਿੰਡ ਭਾਮ ਦੇ ਵਿੱਚ ਆਬਾਦੀ 'ਚ ਇਹ ਜ਼ਮੀਨ ਆ ਔਰ ਇਸ ਜ਼ਮੀਨ ਨੂੰ ਛੁਡਾਉਣ ਵਾਸਤੇ ਇਹਨਾਂ ਦੇ ਹੱਕ ਦੇ ਵਿੱਚ ਕਿਹੜੀਆਂ-ਕਿਹੜੀਆਂ ਅਦਾਲਤਾਂ ਨੇ ਫੈਸਲਾ ਕੀਤਾ ਤੁਹਾਨੂੰ ਦੱਸ ਦਿੰਦੇ ਆ। ਪਹਿਲਾਂ ਤਾਂ ਇਹਨਾਂ ਨੂੰ ਸਭ ਤੋਂ ਜਿਹੜੀ ਐਗਜ਼ੈਕਟਿਵ ਕੋਰਟ ਹੈ, ਫਾਈਨੈਂਸ਼ੀਅਲ ਕਮਿਸ਼ਨਰ ਰੈਵਨਿਊ, ਉਹਨੇ ਫੈਸਲਾ ਹੱਕ 'ਚ ਦਿੱਤਾ। ਉਹ ਤੋਂ ਫਿਰ ਪਹਿਲਾਂ ਡੀਸੀ ਨੇ ਹੱਕ 'ਚ ਦਿੱਤਾ, ਕਮਿਸ਼ਨਰ ਨੇ ਹੱਕ 'ਚ ਦਿੱਤਾ, ਐਸਡੀਐਮ ਨੇ ਹੱਕ 'ਚ ਦਿੱਤਾ ਤੇ ਹਾਈ ਕੋਰਟ 'ਚ ਇਹਨਾਂ ਪਾਰਟੀਆਂ ਦਾ ਫਿਰ ਸਮਝੌਤਾ ਹੋ ਗਿਆ ਔਰ ਮਾਮਲਾ ਉਹਨਾਂ ਨੇ ਵਾਪਸ ਲੈ ਲਿਆ, ਪਰ ਉਹ ਪਾਰਟੀ ਹੁਣ ਸਮਝੌਤੇ ਨੂੰ ਮੰਨਦੀ ਨਹੀਂ।
ਪਿਛਲੇ ਦਿਨੀ ਤਿੰਨ ਤਿੰਨ ਪੱਚੀ ਨੂੰ ਸਰਦਾਰ ਸਾਹਿਬ ਨੇ punjab ਦੇ ਐਨ ਆਰ I ਮੰਤਰੀ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਨਾਲ ਸੰਪਰਕ ਕਰਕੇ ਆਪਣੀ ਦਰਦ ਕਹਾਣੀ ਸੁਣਾਈ ਔਰ ਉਹਨਾਂ ਨੇ ਚਿੱਠੀ ਇਹਨਾਂ ਦੀ ਸ਼ਿਕਾਇਤ ਐਸ ਐਸ ਪੀ Hoshiarpur ਨੂੰ ਮਾਰਕ ਕੀਤੀ, ਜਿਹੜੀ ਚੱਲ ਕੇ ਹੁਣ ਪਤਾ ਲੱਗਿਆ ਵੀ ਡੀ ਐਸ ਪੀ ਚੱਬੇਵਾਲ ਨੂੰ ਮਾਰਕ ਹੋ ਗਈ ਆ। ਔਰ ਸ਼ੱਕ ਇਹ ਵੀ ਕੀਤਾ ਜਾਂਦਾ ਹੈ ਕਿ ਇਹਨਾਂ ਬੰਦਿਆਂ ਦੇ, ਜਿਨ੍ਹਾਂ ਦੀ ਗਿਣਤੀ ਚਾਰ ਹੈ, ਜਿਨ੍ਹਾਂ ਦੇ ਇਹਨਾਂ ਦੀ ਜ਼ਮੀਨ ਤੇ ਹੁਣ ਫਸਲ ਬੀਜੀ ਹੋਈ ਆ, ਉਹ ਕਿਸੇ ਵੱਡੇ ਸਿਆਸੀ ਨੇਤਾ ਦੀ ਹੈਲਪ ਲੈ ਰਹੇ ਆ, ਯਾਨੀ ਕਿ ਉਹ ਸਿਆਸੀ ਨੇਤਾ ਜਿਹੜਾ ਕਿ ਆਮ ਆਦਮੀ ਪਾਰਟੀ ਦੇ ਨਾਲ ਜੁੜਿਆ ਹੋਇਆ, ਉਹ ਇਹਨਾਂ ਦੀ ਜ਼ਮੀਨ ਤੇ ਨਜਾਇਜ਼ ਕਬਜ਼ਾ ਬਰਕਰਾਰ ਰੱਖਣ ਲਈ ਉਸ ਪਾਰਟੀ ਦੀ ਮਦਦ ਕਰ ਰਹੇ। ਅਸੀਂ ਉਸ ਸਿਆਸੀ ਲੀਡਰ ਦਾ ਨਾਮ ਹਜੇ ਨਹੀਂ ਲੈ ਰਹੇ, ਪਰ ਅੱਗੇ ਚੱਲ ਕੇ ਜੇ ਇਹਨਾਂ ਦੀ ਜ਼ਮੀਨ ਦਾ ਕਬਜ਼ਾ ਸਰਕਾਰੀ ਤੰਤਰ ਨੇ ਨਾ ਦਵਾਇਆ ਤਾਂ ਅਸੀਂ ਫਿਰ ਉਸ ਸਿਆਸੀ ਲੀਡਰ ਦਾ ਨਾਮ ਵੀ ਲੈ ਦਿਆਂਗੇ। ਖੈਰ ਆਓ ਜੀ, ਹੁਣ ਆਪਾਂ ਗੱਲਬਾਤ ਕਰਦੇ ਹਾਂ ਕਿ ਸਰਦਾਰ ਸੁਖਦੇਵ ਸਿੰਘ ਜਸਵਾਲ ਸਾਹਿਬ ਸਾਨੂੰ ਕੀ ਦੱਸਦੇ ਆ। ਜਸਵਾਲ ਸਾਹਿਬ, ਸਾਨੂੰ ਦੱਸੋ ਵੀ ਤੁਹਾਡਾ ਇਸ ਜ਼ਮੀਨ ਦੇ ਬਾਰੇ ਝਗੜਾ ਕਿਹੜੇ ਸਾਲ ਤੋਂ ਸ਼ੁਰੂ ਹੋਇਆ?
ਦੋ ਹਜ਼ਾਰ ਗਿਆਰਾਂ ਦੇ ਵਿੱਚ ਇਹ ਜ਼ਮੀਨ ਦੀ ਵੰਡ ਦਾ ਕੇਸ ਸੰਤੋਸ਼ ਕੌਰ ਵੱਲੋਂ ਪਾਇਆ ਗਿਆ ਸੀ, ਜਿਸ ਦਾ ਫੈਸਲਾ ਇੱਕੀ ਗਿਆਰਾਂ ਚੌਦਾਂ ਨੂੰ ਹੋ ਗਿਆ, ਜਿਸ ਦੀ ਸਨਦ ਤਕਸੀਮ ਵੀ ਬਣ ਗਈ ਤੇ ਰਾਹ ਜਿਹੜੀਆਂ ਉਹਨਾਂ ਨੂੰ ਵੱਖਰੇ ਵੱਖਰੇ ਖਾਤੇ ਅਲੋਟ ਹੋ ਗਏ।
ਜੀ।
ਪਰ ਕਿਉਂਕਿ ਮੈਂ ਯੂ ਐਸ ਏ ਰਹਿੰਦਾ ਸੀ, ਇਸ ਦਾ ਦਖਲ ਤੇ ਇੰਤਕਾਲ ਦੋ ਹਜ਼ਾਰ ਵੀਹ ਦੇ ਵਿੱਚ ਹੋਇਆ।
ਉਹ ਤੁਹਾਡਾ ਤੁਸੀਂ ਪਾਵਰ ਆਫ ਅਟਾਰਨੀ ਦਿੱਤੀ ਹੋਈ ਸੀ ਨਾ ਕਿਸੇ ਨੂੰ?
ਹਾਂਜੀ ਹਾਂਜੀ।
ਜੀ ਜੀ।
ਉਸ ਤੋਂ ਬਾਅਦ ਉਸ ਜ਼ਮੀਨ ਦੇ ਵਿੱਚ ਜਿਹੜੀ ਮੈਨੂੰ ਮਿਲਣੀ ਸੀ ਜ਼ਮੀਨ, ਉਹਦੇ ਵਿੱਚ ਕਣਕ ਬੀਜੀ ਹੋਈ ਸੀ। ਪੰਜ ਦਿਨ ਦੀ ਕਣਕ ਸੀ, ਜਿਸ ਦਾ ਮੁੱਲ ਖੇਤੀਬਾੜੀ ਵਿਭਾਗ ਨੇ ਨਾਇਬ ਤਹਿਸੀਲਦਾਰ ਮਾਹਿਲਪੁਰ ਦੀ ਹਦਾਇਤ 'ਤੇ ਤਰਤਾਲੀ ਸੌ ਪੰਜਾਹ ਰੁਪਏ ਪਾਇਆ।
ਹੂੰ।
ਮੈਂ ਉਹ ਪੈਸੇ ਸਟੇਟ ਬੈਂਕ ਆਫ ਇੰਡੀਆ ਦੇ ਥਰੂ ਖਜ਼ਾਨੇ ਵਿੱਚ ਜਮ੍ਹਾਂ ਕਰਾਏ ਅਤੇ ਮੈਂ ਜ਼ਮੀਨ ਦੇ ਉੱਪਰ ਕਾਬਜ਼ ਹੋ
ਕਾਬਜ਼ ਹੋ ਗਏ, ਠੀਕ ਹੈ।
ਜੇ ਆਪਣੀ ਉਸ ਜ਼ਮੀਨ ਵਿੱਚ ਮੈਂ ਇੱਕ ਟਿਊਬਵੈੱਲ ਵੀ ਲਗਾਇਆ ਹੋਇਆ ਹੈ।
ਠੀਕ ਹੈ, ਉਹ ਤੇ ਕਿੰਨਾ ਖਰਚਾ ਆਇਆ ਹੋਣਾ ਜੀ ਸਰਦਾਰ ਸਾਹਿਬ?
ਉਹ ਚਲੋ ਇਸ ਗੱਲ ਨੂੰ ਛੱਡੋ ਤੁਸੀਂ, ਉਹ ਖਰਚਾ ਤਾਂ ਆਉਂਦਾ ਹੀ ਆ ਜੀ। ਇੱਕ ਦੋ ਵਾਰੀ ਤਾਂ ਦੂਜੀ ਪਾਰਟੀ ਨੇ ਰੋਕਣ ਦੀ ਵੀ ਕੋਸ਼ਿਸ਼ ਕੀਤੀ ਬੜੇ, ਫਿਰ ਵੀ ਅਸੀਂ ਆਪਣਾ ਸੰਜਮ ਵਰਤ ਕੇ through law enforcement agency ਚੱਬੇਵਾਲ ਐਸ ਐਚ ਓ ਸਾਹਿਬ ਨੇ ਸਾਡੀ ਮਦਦ ਕੀਤੀ ਅਤੇ ਅਸੀਂ ਟਿਊਬਵੈੱਲ ਲਗਵਾ ਸਕੇ।
ਜੀ ਜੀ।
ਉਸ ਤੋਂ ਬਾਅਦ ਮੈਂ ਵਾਪਸ ਯੂ ਐਸ ਏ ਚਲ ਗਿਆ, ਆਪਣੀ ਜ਼ਮੀਨ ਕਿਸੇ ਨੂੰ ਮਾਮਲੇ ਉੱਪਰ ਦੇ ਦਿੱਤੀ।
ਹੂੰ ਠੇਕੇ ਤੇ ਦੇ ਗਏ।
ਹਾਂਜੀ।
ਜੀ।
ਦੋ ਸਾਲ ਤੱਕ ਸਭ ਕੁਝ ਠੀਕ ਠਾਕ ਚੱਲਦਾ ਰਿਹਾ।
ਹੂੰ
ਉਸ ਤੋਂ ਬਾਅਦ ਦੂਸਰੀਆਂ ਧਿਰਾਂ ਨੇ ਮੱਲੋ ਮੱਲੀ ਮੇਰੀ ਜ਼ਮੀਨ 'ਤੇ ਕਬਜ਼ਾ ਕਰ ਲਿਆ।
ਹੂੰ ਹੂੰ ਹੂੰ
ਇੱਕ ਕਨਾਲ ਥਾਂ ਦੇ ਵਿੱਚ ਸਫੈਦੇ ਲੱਗੇ ਹੋਏ ਸਨ, ਉਹ ਸਫੈਦੇ ਉਹਨਾਂ ਨੇ ਵਢਾ ਕੇ ਵੇਚ ਦਿੱਤੇ।
ਜੀ।
ਅਤੇ ਬਾਅਦ ਦੇ ਵਿੱਚ ਮੈਂ ਟਰਾਈ ਕੀਤੀ, ਕੋਸ਼ਿਸ਼ ਕੀਤੀ ਕਿ ਕਿਸੇ ਤਰ੍ਹਾਂ ਜਿਹੜੀ ਟ੍ਰੈਸਪਾਸਿੰਗ ਔਰ ਇਨਕਰੋਚਮੈਂਟ ਆ ਉਹ ਖਤਮ ਕਰਾਈ ਜਾ ਸਕੇ।
ਹੂੰ
ਅਤੇ ਮੈਂ ਪਿਛਲੇ ਸਾਲ ਵੀ ਅਤੇ ਐਤਕੀ ਵੀ ਯਤਨ ਕਰ ਰਿਹਾ। ਇਹ ਇਸ ਮਹੀਨੇ ਮੈਂ ਸਰਦਾਰ ਕੁਲਦੀਪ ਨਾ ਮਾਰਚ ਮਹੀਨੇ ਮੈਂ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਜੀ ਨੂੰ ਮਿਲਿਆ।
ਹੂੰ
ਉਹਨਾਂ ਨੇ ਮਾਨਯੋਗ ਡਿਪਟੀ ਕਮਿਸ਼ਨਰ ਹੁਸ਼ਿਆਰਪੁਰ ਅਤੇ ਮਾਨਯੋਗ ਐਸ ਐਸ ਪੀ ਸਾਹਿਬ ਹੁਸ਼ਿਆਰਪੁਰ ਨੂੰ ਮੇਰੀਆਂ ਦਰਖਾਸਤਾਂ ਫਾਰਵਰਡ ਕਰਤੀਆਂ ਕਿ ਛੇਤੀ ਤੋਂ ਛੇਤੀ ਇਨਕੁਆਇਰੀ ਕਰਕੇ ਮਸਲੇ ਦਾ ਹੱਲ ਕੀਤਾ।
ਪਹਿਲਾਂ ਤੁਹਾਡੀ ਡੀਸੀ ਉਦੋਂ ਜਿਹੜੇ ਸੀਗੇ ਮੈਡਮ ਕੋਮਲ ਮਿੱਤਲ, ਉਹਨਾਂ ਨੇ ਵੀ ਮਦਦ ਕੀਤੀ ਸੀ ਉਹਨਾਂ ਵੇਲੇ?
ਉਹਨਾਂ ਨੇ ਵੀ ਬਹੁਤ ਮਦਦ ਕੀਤੀ। ਫਿਰ ਚੌਹਾਂ ਚਾਰ ਇਨਕਰੋਚਮੈਂਟਰਾਂ ਨੇ ਮੇਰੀ ਜ਼ਮ ਮੇਰੇ ਜ਼ਮੀਨ ਨੂੰ ਲੱਗਦੇ ਰਸਤੇ ਦੇ ਵਿੱਚ ਅੱਧ ਅੱਧਾ ਕਰਮ ਬਾਈ ਅੱਠ ਕਰਮਾ ਨੀਂਹ ਪਾ ਕੇ, ਲੈਂਟਰ ਪਾ ਕੇ ਮਕਾਨ ਬਣਾ ਲਿਆ ਹੈ।
ਹੂੰ
ਮੈਨੂੰ ਆਪਣੇ ਖੇ ਮਿਲੇ ਹੋਏ ਰਕਬੇ ਵਿੱਚ ਜਾਣ ਲਈ ਬੜੀ ਤਕਲੀਫ ਹੁੰਦੀ ਹੈ, ਨਾ ਟਰੈਕਟਰ ਲੰਘ ਸਕਦਾ ਨਾ।
ਜੀ ਜੀ। ਇੱਕ ਮਿੰਟ, ਮੈਂ ਇੱਥੇ ਤੁਹਾਨੂੰ ਫੋਟੋਆਂ ਦਿਖਾਉਣਾ ਚਾਹੁੰਦਾ ਦਰਸ਼ਕਾਂ ਨੂੰ ਕਿ ਜਿਹੜੀ ਇਨਕਰੋਚਮੈਂਟ ਸੀ, ਜਦੋਂ ਮੈਡਮ ਉੱਥੇ ਡੀਸੀ ਸੀਗੇ ਕੋਮਲ ਮਿੱਤਲ, ਉਹਨਾਂ ਨੇ ਬੁਲਡੋਜ਼ਰ ਚਲਵਾ ਕੇ ਢਵਾਈਆਂ ਵੀ ਸੀ। ਸੋ ਡੀਸੀ ਮੈਡਮ ਨੇ ਮਦਦ ਕੀਤੀ, ਜਿਹੜਾ ਐਨਕਰੋਚਰ ਸੀ ਉੱਥੇ ਬੁਲਡੋਜ਼ਰ ਵੀ ਚਲਾਇਆ, police ਵੀ ਆਈ, ਪਰ ਡੀਸੀ ਮੈਡਮ ਉੱਥੋਂ ਬਦਲ ਗਏ ਤੇ ਹੁਣ ਫੇਰ ਸਥਿਤੀ ਉਹੋ ਜਿਹੀ ਉਹੋ ਜਿਹੀ ਪੈਦਾ ਹੋ ਗਈ ਆ। ਤੇ ਅਗਲੀ ਕਹਾਣੀ ਫੇਰ ਸਰਦਾਰ ਸੁਖਦੇਵ ਸਿੰਘ ਸੁਣਾਉਣਗੇ ਜੀ। ਜੀ।
ਇਸ ਵੇਲੇ ਮੇਰੀ ਦਸ ਕਨਾਲ ਜ਼ਮੀਨ ਉੱਪਰ ਇੱਕ ਧਿਰ ਜ਼ਬਰਦਸਤੀ ਕਬਜ਼ ਹੋ ਗਈ ਹੈ ਅਤੇ ਇੱਕ ਕਨਾਲ ਥਾਂ ਦੇ ਉੱਪਰ ਇੱਕ ਹੋਰ ਧਿਰ ਕਬਜ਼ ਹੋ ਗਈ ਆ ਅਤੇ ਰਾਹ ਦੇ ਵਿੱਚ ਅੱਠ ਕਰਮਾਂ ਬਾਈ ਅੱਧੀ ਕਰਮ ਸਟਿਲ ਲੈਂਟਰ ਪਿਓ ਆ।
ਹੂੰ
ਨਾ ਮੈਂ ਮੇਰੀ ਟਰਾਲੀ ਜਾਂ ਟਰੈਕਟਰ ਨਾ ਕਾਰ ਕੋਈ ਚੀਜ਼ ਵੀ ਲੰਘ ਨਹੀਂ ਸਕਦੀ।
ਜਾਂਦਾ ਨਹੀਂ। ਹਾਂ,
ਜਿਸ ਬੰਦੇ ਨੂੰ ਮੈਂ ਜ਼ਮੀਨ ਆਪਣੀ ਚੁਕੌਤੇ 'ਤੇ ਦੇਣ ਦੀ ਕੋਸ਼ਿਸ਼ ਕਰਦਾ, ਅਗਲੇ ਕਹਿੰਦੇ ਰਾਹ ਨਹੀਂ ਹੈਗਾ, ਅਸੀਂ ਕਿੱਦਾਂ ਲੰਘਾਂਗੇ।
ਮੇਰੇ
ਮਤਲਬ ਕਿ ਉਹਨਾਂ ਨੇ ਰਸਤਾ ਟਾਈਟ ਕਰਤਾ ਤਾਂ ਕਿ ਤੁਹਾਡੀ ਜ਼ਮੀਨ ਕੋਈ ਠੇਕੇ ਤੇ ਲਵੇ ਹੀ ਨਾ।
ਨਾ ਲਵੇ।
ਤੇ ਉਹਨਾਂ ਨੂੰ ਫਿਰ ਜੇ ਤੁਹਾਨੂੰ ਰਾਹ ਨਹੀਂ ਲੱਗਦਾ, ਜਿਹੜੀਆਂ ਚਾਰ ਧਿਰਾਂ ਦੂਜੀਆਂ ਕਾਬਜ਼ਕਾਰ, ਉਹਨਾਂ ਨੂੰ ਫਿਰ ਰਾਹ ਕਿੱਧਰੋਂ ਲੱਗਦਾ, ਉਹ ਕਿੱਧਰੋਂ ਲੈ ਜਾਂਦੇ ਫਸਲ ਆਪਣੀ?
ਉਹਨਾਂ ਨੇ ਆਪਸ ਵਿੱਚ ਹੀ ਗਿਟਮਿਟ ਕੀਤੀ ਹੋਈ ਜੀ ਤੇ ਉਹ ਆਪਣਾ ਕੰਮ ਕਰੀ ਜਾਂਦੇ ਸੀ। ਜਿਹੜੇ ਮੇਰਾ ਕੋਈ ਵੀ ਜਿਹਨੂੰ ਮੈਂ ਜ਼ਮੀਨ ਦਿੰਦਾ ਮਾਮਲੇ ਤੇ ਉਹਨੂੰ ਉਹਨੂੰ ਲੰਘਣ ਨਹੀਂ ਦਿੰਦੇ। ਉਹ ਕਹਿੰਦੇ ਸਾਡੀ ਕੰਧ ਨੂੰ ਟੱਚ ਨਹੀਂ ਹੋਣੀ ਚਾਹੀਦੀ ਟਰੈਕਟਰ ਜਾਂ ਟਰਾਲੀ।
ਉਹਨਾਂ ਵਾਸਤੇ ਰਾਹ ਹੈਗਾ, ਤੁਹਾਡੇ ਵਾਸਤੇ ਹੈ ਨਹੀਂ।
ਹਾਂਜੀ। ਹਾਂਜੀ।
ਅੱਛਾ, ਠੀਕ ਹੈ। ਤੇ ਫਿਰ ਤੁਸੀਂ ਐਨ ਆਰ ਆਈ police ਜਿਹੜੀ ਵਿੰਗ ਹੁੰਦੀ ਹੈ ਉਹਦੇ ਕੋਲ ਗਏ ਸੀ ਕਦੇ?
ਹੁਣ ਵੀ ਗਿਆ ਜੀ, ਉੱਧਰੋਂ ਈਮੇਲਾਂ ਵੀ ਪਾਈਆਂ। ਸ਼੍ਰੀਮਾਨ bhagwant mann ਜੀ ਦੇ ਦਫ਼ਤਰ ਨੂੰ ਵੀ ਮੇਰੀਆਂ ਬੇਟੀਆਂ ਨੇ ਈਮੇਲਾਂ ਪਾਈਆਂ।
ਹੂੰ
ਉਹਨਾਂ ਦੇ ਦਫ਼ਤਰ ਤੋਂ ਫੋਲੋ ਅਪ ਸੈਕਸ਼ਨ ਨੂੰ ਉਹ ਈਮੇਲਾਂ ਮਾਰਕ ਹੋਈਆਂ, ਪਰ ਕੋਈ ਐਕਸ਼ਨ ਨਹੀਂ ਹੋਇਆ।
ਹੂੰ
N R I police Hoshiarpur ਨੇ ਕੋਈ ਐਕਸ਼ਨ ਨਹੀਂ ਕੀਤਾ। ਮੈਨੂੰ ਦੋ ਵਾਰੀ ਸੱਦਿਆ ਪਰ ਮੇਰੀ ਕੋਈ ਹੈਲਪ ਨਹੀਂ।
ਤੁਸੀਂ ਅਮਰੀਕਾ ਤੋਂ ਦੋ ਵਾਰੀ ਆਏ।
ਅਮਰੀਕਾ ਤੋਂ ਤਾਂ ਮੈਂ ਇਸ ਕੰਮ ਲਈ ਬਹੁਤ ਵਾਰੀ ਆ ਰਿਹਾ ਜੀ, ਅਤੇ ਦੂਜੀ ਵਾਰੀ ਆਹ ਜਿਹੜੇ ਕਾਬਜ਼ ਹੋਇਆ ਤਾਂ ਮੈਂ ਦੂ ਦੂਸਰੀ ਵਾਰੀ ਇੱਥੇ ਦੁਬਾਰਾ ਆਇਆ।
ਅੱਛਾ, ਤੁਸੀਂ ਮੈਨੂੰ ਇਹ ਦੱਸੋ, ਕੁੱਲ ਕਿੰਨੇ ਵਾਰੀ ਤੁਹਾਡੇ ਗੇੜੇ ਲੱਗ ਗਏ ਅਮਰੀਕਾ ਤੋਂ ਸਿਰਫ ਇਸ ਜ਼ਮੀਨ ਪਿੱਛੇ?
ਘੱਟ ਤੋਂ ਘੱਟ ਬਾਰਾਂ।
ਬਾਰਾਂ ਗੇੜੇ। ਔਰ ਮੈਨੂੰ ਲੱਗਦਾ ਵੀ ਲੱਖ ਡੇਢ ਲੱਖ ਰੁਪਏ ਦਾ ਟਿਕਟ ਹੋਊਗੀ ਆਉਣ ਜਾਣ ਦੀ।
ਹਾਂਜੀ ਹਾਂਜੀ। ਫਿਰ ਐਕਸਟੈਂਸ਼ਨ ਕ ਇੱਕ ਵਾਰੀ ਤਾਂ ਮੈਂ ਅੱਠ ਵਾਰੀ ਐਕਸਟੈਂਸ਼ਨ ਸਾਢੇ ਤਿੰਨ ਸੌ ਡਾਲਰ ਪਰ ਪਰ ਟਾਈਮ
ਐਕਸਟੈਂਸ਼ਨ ਤੋਂ ਟਿਕਟ ਐਕਸਟੈਂਡ ਕਰਾਈ।
ਟਿਕਟ ਐਕਸਟੈਂਡ।
ਓ ਮਾਈ ਗॉड। ਅੱਛਾ, ਤੁਸੀਂ ਇਹ ਦੱਸੋ ਬਈ ਤੁਹਾਡਾ ਫਿਊਚਰ ਪਲਾਨ ਕੀ ਹੈ? ਤੁਸੀਂ ਜਿਵੇਂ ਮੈਨੂੰ ਪਹਿਲਾਂ ਦੱਸਿਆ ਤੁਹਾਡੇ ਕੋਲ ਬਾਰਾਂ ਚੌਦਾਂ ਕਿੱਲੇ ਜ਼ਮੀਨ punjab 'ਚ ਹੈਗੀ ਹੈ, ਤੁਸੀਂ ਜਲੰਧਰ 'ਚ ਵੀ ਤੁਹਾਡੀ ਜ਼ਮੀਨ ਹੈਗੀ ਹੈ, ਔਰ ਤੁਹਾਡੇ ਬਜ਼ੁਰਗਾਂ ਨੇ ਕਾਫੀ ਇੱਥੇ ਜ਼ਮੀਨ ਗਹਿਣੇ ਰੱਖ ਕੇ ਗੁਰੂ ਘਰ ਵੀ ਬਣਵਾਇਆ ਸੀ।
ਹਾਂਜੀ।
ਤੇ ਨਾਲ ਤੁਹਾਨੂੰ ਹਦਾਇਤ ਵੀ ਕਰ ਗਏ ਵੀ ਮੇਰਾ ਨਾਂ ਨਹੀਂ ਲੈਣਾ ਕਿ ਮੈਂ ਬਣਵਾਇਆ ਸੀ।
ਹਾਂਜੀ ਹਾਂਜੀ ਹਾਂਜੀ।
ਖੈਰ, ਤੁਸੀਂ ਮੈਨੂੰ ਦੱਸਿਆ, ਆਪਾਂ ਨਾਂ ਨਹੀਂ ਲੈਂਦੇ ਕਿਹੜੇ ਬਜ਼ੁਰਗਾਂ ਨੇ ਬਣਾਇਆ ਸੀ। ਤੁਸੀਂ ਫਿਰ punjab 'ਚ ਤੁਹਾਨੂੰ ਪਤਾ ਹੈ ਵੀ ਐਉਂ ਧੱਕੇਸ਼ਾਹੀ ਚੱਲਦੀ ਹੈ ਐਨ ਆਰ ਆਈਜ਼ ਦੇ ਨਾਲ, ਤੁਸੀਂ ਆਪਣੀ ਪ੍ਰਾਪਰਟੀ punjab ਦੇ ਵਿੱਚ ਬਣਾ ਕਿਉਂ ਰਹੇ ਹੋ?
ਇਹ ਤਾਂ ਪਹਿਲਾਂ ਬਣੀ ਜੀ, ਅਮਰੀਕਾ ਜਾਣ ਤੋਂ ਪਹਿਲਾਂ ਮੇਰੀ ਉੱਨੀ ਸੌ ਚੁਰਾਨਵੇਂ ਦੀ ਇਹ ਜਾਇਦਾਦ ਖਰੀਦੀ ਉਹ।
ਅੱਛਾ।
ਉਹ ਤੋਂ ਬਾਅਦ ਨਹੀਂ ਅਸੀਂ ਕੋਈ ਵੀ ਜਾਇਦਾਦ ਖਰੀਦੀ।
ਤੇ ਤੁਸੀਂ ਸੋਚਦੇ ਹੋ ਵੀ ਜੇ ਧੱਕੇਸ਼ਾਹੀ ਹੁੰਦੀ ਹੈ ਵੇਚ ਵੱਟ ਕੇ ਸਾਰੇ ਪੈਸੇ ਲੈ ਜਾਈਏ ਅਮਰੀਕਾ?
ਉਹ ਸੋਚ ਤਾਂ ਰਹੇ ਜੀ, ਪਰ ਜਦੋਂ ਉਸ ਪ੍ਰੋਪਰਟੀ ਨੂੰ ਪ੍ਰੋਪਰ ਰਾਹ ਨਹੀਂ, ਰਾਹ ਬੰਦ ਆ, ਤੇ ਕੋਈ ਕਿੱਦਾਂ ਉਹ ਪ੍ਰੋਪਰਟੀ ਲਊਗਾ? ਭੰਗ ਦੇ ਭਾੜੇ ਉਹ ਪ੍ਰੋਪਰਟੀ ਫਿਰ ਵਿਕਣੀ ਆ।
ਖਰੀਦੂਗਾ ਕਿਵੇਂ?
ਹਿੰਦੂ ਉਹਨਾਂ ਧਿਰਾਂ ਦੀ ਇਹੀ ਮਨਸ਼ਾ ਕਿ ਇਹ ਪ੍ਰੋਪਰਟੀ ਸਾਨੂੰ ਦੇ ਜਾਵੇ।
ਹਾਂ, ਭੰਗ ਦੇ ਭਾੜੇ। ਅੱਛਾ, ਭੰਗ ਦੇ ਭਾਣੇ ਦੇ ਜੇ ਵੀ ਰਾਹ ਅਸੀਂ ਖੁੱਲਣ ਨਹੀਂ ਦੇਣਾ ਤੇ ਸਾਨੂੰ ਫਿਰ ਔਖਾ ਹੋ ਕੇ ਤੰਗ ਹੋ ਕੇ ਦੇ ਜੂਗਾ। ਫਿਰ ਤੁਸੀਂ ਜੀ ਜਦੋਂ ਧਾਲੀਵਾਲ ਸਾਹਿਬ ਨੂੰ ਮਿਲੇ, ਮੰਤਰੀ ਜੀ ਨੂੰ, ਉਦੋਂ ਬਾਅਦ ਫਿਰ ਕੀ ਕੀਤਾ ਤੁਸੀਂ, ਅਗਲੀ ਕਾਰਵਾਈ ਕੀ ਕੀਤੀ?
ਮੈਂ ਫਿਰ ਉਹਨਾਂ ਦੇ ਲੈਟਰ ਜਿਹੜੇ ਸੀ ਲੈ ਕੇ ਡੀ ਸੀ ਸਾਹਿਬ ਨੂੰ ਅਤੇ ਐਸ ਐਸ ਪੀ ਸਾਹਿਬ ਦੇ ਦਫ਼ਤਰ।
ਹੁਸ਼ਿਆਰਪੁਰ।
ਹਾਂਜੀ, ਐਸ ਐਸ ਪੀ ਸਾਹਿਬ ਨਾਲ ਤਾਂ ਮੁਲਾਕਾਤ ਨਹੀਂ ਹੋਈ। ਪਿਛਲੇ ਹਫ਼ਤੇ ਮੈਂ ਫੋਲੋ ਅਪ ਐਕਸ਼ਨ ਲਈ ਮੈਡਮ ਡੀ ਸੀ, ਜਿਹੜੇ ਕਿ ਬਹੁਤ ਚੰਗੇ ਸੁਭਾਅ ਦੇ, ਪਹਿਲੇ ਡੀ ਸੀ ਸਾਹਿਬ ਵਾਂਗਰ, ਉਹ ਕਹਿੰਦੇ ਸੀ ਵੀ ਅਸੀਂ ਕਾਰਵਾਈ ਕਰਾਵਾਂਗੇ, ਪਰ ਮੈਂ
ਮੈਡਮ ਉੱਥੇ ਆਸ਼ਿਕਾ ਜੈਨ ਹੈ ਹੁਣ।
ਹਾਂਜੀ, ਅਤੇ ਮੈਂ ਵਾਪਸ ਜਾਣਾ ਜੀ, ਮੈਨੂੰ ਤਿੰਨ ਮਹੀਨੇ ਇੱਥੇ ਆਏ ਨੂੰ ਹੋ ਗਏ।
ਹਾਂ ਹਾਂ। ਵਾਪਸ ਕਦੋਂ ਜਾਣਾ ਤੁਸੀਂ?
ਜੇ ਮੇਰਾ ਕੰਮ ਕੇਸ ਠੀਕ ਹੋ ਜਾਵੇ ਤਾਂ ਮੈਂ ਤਾਂ ਦੂਜੇ ਦਿਨ, ਇਹ ਮੇਰੀ ਯੋਜਨਾ ਸੀ ਕਿ ਮੈਂ ਪਹਿਲੀ ਅਪ੍ਰੈਲ ਨੂੰ ਵਾਪਸ ਚੱਲ ਜਾਵਾਂ ਅਮਰੀਕਾ ਵੀਹ ਪੱਚੀ ਦਿਨ ਲਈ। ਫਿਰ ਕਿਉਂਕਿ ਮੇਰੀ ਵੱਡੀ ਸਿਸਟਰ ਇਨ ਲਾ ਦੀ ਡੈਥ ਹੋ ਗਈ ਸੀ ਅਤੇ ਮੈਨੂੰ ਉਹਦੇ ਲਈ ਫਿਰ ਦਸਵੀਂ ਤੱਕ ਰਹਿਣਾ ਪਿਆ।
ਹੂੰ।
ਅਤੇ ਹੁਣ ਮੈਂ ਇਹ ਸੋਚਦਾ ਕਿ ਜੇ ਮਸਲੇ ਦਾ ਕੋਈ ਹੱਲ ਨਿਕਲੇ ਤਾਂ ਹੋਰ ਦਸ ਪੰਦਰਾਂ ਦਿਨ, ਮੈਂ ਇੱਥੇ ਬਹੁਤਾ ਚਿਰ ਨਹੀਂ ਜੀ ਰਹਿ ਸਕਦਾ।
ਨਹੀਂ, ਤੁਹਾਡੇ ਰਿਸ਼ਤੇਦਾਰ ਤਾਂ ਹੈਗੇ ਹੀ ਆ ਭਾਮ ਪਿੰਡ 'ਚ।
ਤੱਗੜ ਸਾਹਿਬ, ਮੇਰੇ ਵੱਡੇ ਭਤੀਜੇ ਦੀ ਡੈਥ ਹੋ ਗਈ। ਉਹ ਤੋਂ ਛੋਟਾ ਜਿਹੜਾ ਵਿਦ ਫੈਮਿਲੀ ਕੈਨੇਡਾ, ਉਹ ਉਹ ਸੰਸਕਾਰ ਲਈ ਆਇਆ ਸੀ ਸਿਰਫ ਆਪਣੇ ਵੱਡੇ ਲੜਕੇ ਨਾਲ ਲੈ।
ਹੂੰ ਹੂੰ
ਕੋਈ ਵੀ ਬੰਦਾ ਸਾਡੇ ਘਰ ਦਾ ਪਿੰਡ ਹੋਰ ਨਹੀਂ ਰਹਿੰਦਾ। ਇੱਕ ਮੇਰੇ ਚਾਚੇ ਦਾ ਲੜਕਾ ਆ, ਉੱਦਾਂ ਥੋੜ੍ਹਾ ਹੈ ਤਾਂ ਸਿੱਧਾ, ਪਰ ਮੇਰੀ ਉਹ ਮੁਕੱਦਮੇ ਦੀ ਟੇਕ ਕੇਅਰ ਉਹਨੂੰ ਮੈਂ ਪਾਵਰ ਆਫ ਅਟਾਰਨੀ ਦਿੱਤੀ। ਉਹ ਉਹ ਵਿਚਾਰਾ ਪਿੱਲਰ ਟੂ ਪੋਸਟ ਜਾਂਦਾ ਹੈ ਅਤੇ ਕਿੰਨਾ ਕੁ ਚਿਰ ਉਹ ਵੀ ਮੇਰਾ ਕੰਮ
ਦਿੱਤੀ ਹੋਈ ਆ। ਤੁਹਾਡਾ ਇੱਥੇ ਪਿੰਡ 'ਚ ਘਰ-ਬਾਰ ਤਾਂ ਆਪਣਾ ਹੈਗਾ, ਤੁਸੀਂ ਰੱਖਿਆ ਕਿ ਨਹੀਂ ਹੈਗਾ?
ਹੈਗਾ।
ਤੇ ਉੱਥੇ ਫਿਰ ਰਹਿੰਦਾ ਸਿਰਫ ਤੁਹਾਡਾ ਉਹ ਜਿਹੜਾ ਚਾਚੇ ਦਾ ਮੁੰਡਾ ਹੀ ਆ।
ਇੱਕ ਚਾਚੇ ਦਾ ਮੁੰਡਾ ਮੇਰੇ ਘਰ ਦੇ ਵਿੱਚ ਨੰਗਲ ਤੋਂ ਕੁਛ ਇੱਕ ਫੈਮਿਲੀ, ਛੋਟੀ ਜਿਹੀ ਫੈਮਿਲੀ ਰਹਿੰਦੀ ਹੈ, ਅਤੇ ਕਿਉਂਕਿ ਘਰ ਦੀ ਮਾੜੀ ਮੋਟੀ ਦੇਖਭਾਲ ਤਾਂ ਕਿਸੇ ਨਾ ਕਿਸੇ ਨੇ ਕਰਨੀ ਹੁੰਦੀ ਹੈ, ਅਤੇ ਉਹ ਬੰਦੇ ਵੀ ਘਰ ਦੀ ਟੇਕ।
ਤੁਹਾਡਾ ਜੀਅ ਨਹੀਂ ਲੱਗਦਾ ਭਾਮ ਦੇ ਪਿੰਡ ਦੇ ਵਿੱਚ, ਤੁਹਾਡੇ ਦੋਸਤ ਮਿੱਤਰ ਜਿੱਥੇ ਤੁਸੀਂ ਜੰਮੇ ਪਲੇ, ਤੇ ਜਾਂ ਉਹਨਾਂ ਨਾਲ ਵੀ ਹੁਣ?
ਦੇਖੋ ਜੀ, ਸਾਡੇ ਨਾਲ ਦੇ ਨਾਈਨਟੀ ਪਰਸੈਂਟ ਬੰਦੇ ਤਾਂ ਗੁਰੂ ਨੂੰ ਪਿਆਰੇ ਹੋ ਗਏ।
ਹਾਂ, ਤੁਸੀਂ ਚੁਹੱਤਰ ਸਾਲ ਦੇ ਹੋ ਗਏ, ਠੀਕ।
ਹਾਂਜੀ, ਕਿਉਂਕਿ ਇੱਥੇ ਉਮਰ ਵੀ ਥੋੜ੍ਹੀ ਜਿਹੀ, ਜਿੱਦਾਂ ਬਿਮਾਰੀਆਂ ਜ਼ਿਆਦਾ, ਮੈਂ ਵੀ ਡਾਇਬੈਟਿਕ ਹਾਂ ਅਤੇ ਮੈਂ ਦੋ ਟਾਈਮ ਇਨਸੁਲਿਨ ਲਾਉਂਦਾ, ਮੈਟਫਾਰਮਨ ਖਾਂਦਾ।
ਹੂੰ ਹੂੰ
ਮੈਂ ਤਾਂ ਇੱਥੇ ਰਹਿ ਹੀ ਨਹੀਂ ਸਕਦਾ, ਕਿਉਂਕਿ ਉੱਥੇ ਡਾਕਟਰ ਮੈਨੂੰ ਪੰਦਰਾਂ ਦਿਨ ਬਾਅਦ ਮੇਰੀ ਹੈਲਥ ਮੈਨੂੰ ਕਾਲ ਆ ਜਾਂਦੀ ਹੈ।
ਹੂੰ ਹੂੰ
ਕੋਈ ਵੀ ਦਵਾਈ ਹੈ ਉਹ ਚੇਂਜ ਕਰਦੇ ਆ ਅਤੇ ਨਵੀਂ ਦਵਾਈ ਦਿੰਦੇ।
ਹੂੰ
ਜਿੱਦਾਂ ਬਲੱਡ ਪ੍ਰੈਸ਼ਰ ਦੀ ਪਹਿਲਾਂ ਹੋਰ ਕੋਈ ਸੀਗੇ, ਆਉਣ ਵੇਲੇ ਉਹ ਕਹਿੰਦੇ ਵੀ ਤੁਹਾਡਾ ਬਲੱਡ ਪ੍ਰੈਸ਼ਰ ਹਾਈ ਹੋ ਰਿਹਾ। ਮੈਂ ਉਹਨਾਂ ਨੂੰ ਦੱਸਿਆ ਕਿ due to problem in India.
ਹੂੰ ਹੂੰ
ਫਿਰ ਉਹਨਾਂ ਨੇ ਮੇਰੀ ਦਵਾਈ ਬਦਲੀ ਅਤੇ ਮੈਂ ਪੰਜ ਛੇ ਤਰ੍ਹਾਂ ਦੀਆਂ ਟੈਬਲੇਟਸ ਖਾਂਦਾ।
ਦੋ ਤਰ੍ਹਾਂ ਦੀ ਇਨਸੂਲਿਨ ਇੰਜੈਕਟ ਕਰਦਾ, ਸਵੇਰੇ ਦੋ ਤੇ ਸ਼ਾਮ।
ਹੂੰ
ਦੋ ਤਰ੍ਹਾਂ ਦੀ ਇਨਸੂਲਿਨ ਮੈਂ ਆਪਣੀ ਬੋਡੀ 'ਚ ਇੰਜੈਕਟ ਕਰਦਾ ਜੀ।
ਜੀ। ਅੱਛਾ ਸਰਦਾਰ ਸਾਹਿਬ, ਤੁਹਾਡੇ ਬੱਚੇ ਟੋਟਲ ਕਿੰਨੇ ਆ?
ਮੇਰੀਆਂ ਤਿੰਨ ਬੇਟੀਆਂ ਜੀ।
ਤਿੰਨੇ ਵਿਆਹੀਆਂ?
ਨਹੀਂ, ਦੋ ਦੇ ਗਵਲੀ ਦੇ ਚਾਰ ਬੱਚੇ ਆ ਤੇ ਵੱਡੀ ਹੈਲਥ ਦੂਸਰੇ ਦੇ ਵਿੱਚ ਚੰਗੀ ਜੋਬ 'ਤੇ ਆ।
ਹੂੰ
ਛੋਟੀ ਬੇਟੀ ਮੇਰੀ ਪੜ੍ਹ ਵੀ ਰਹੀ ਆ ਤੇ ਜੋਬ ਕਰ ਰਹੀ, ਉਹਨੂੰ ਵੀ ਮੈਡੀਕਲ ਪ੍ਰੋਫੈਸ਼ਨ ਦੇ ਵਿੱਚ ਹੀ ਆ।
ਠੀਕ ਹੈ। ਤੇ ਬੇਟਾ ਕੋਈ ਨਹੀਂ?
ਨਹੀਂ, ਬੇਟਾ ਕੋ।
ਤੇ ਫਿਰ ਇਸ ਸਥਿਤੀ ਦੇ ਵਿੱਚ ਸਾਰਾ ਕੁਝ ਬੇਟੀਆਂ ਦਾ ਹੀ ਹੈ।
ਹਾਂਜੀ।
ਤੇ ਇਹ ਤੁਸੀਂ ਝਗੜਾ ਨਿਬੇੜ ਕੇ ਮੇਰਾ ਖਿਆਲ ਹੈ ਸੋਚਦੇ ਹੋਵੋਗੇ ਵੀ ਸਾਰਾ ਕੁਝ ਇੱਥੋਂ ਵਾਈਂਡ ਅਪ ਕਰਕੇ ਲੈ ਜਾਈਏ ਅਮਰੀਕਾ ਤੇ।
ਹਾਂਜੀ, ਇਹ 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 ਵੀ ਸੋਚਦੇ ਆ ਕਿ ਕੁਛ ਹਿੱਸਾ ਜਿੱਦਾਂ ਬਜ਼ੁਰਗਾਂ ਨੇ ਪ੍ਰੋਸੈਸ ਕੀਤੀ ਸੀ, ਉਹ ਵੀ ਕਿਤੇ ਕਮਿਊਨਿਟੀ ਡਿਵੈਲਪਮੈਂਟ ਪ੍ਰੋਗਰਾਮ ਦੇ ਵਿੱਚ।
ਹੂੰ ਗੁਰੂ ਗੁਰੂ ਘਰ ਨੂੰ ਲਾਇਆ ਸੀ, Community development.
ਹਾਂਜੀ, ਹੁਣ ਵੀ ਸਾਡੇ ਪਿੰਡ ਦੇ ਵਿੱਚ ਇੱਕ ਧਰਮਸ਼ਾਲਾ ਆ ਜਿੱਥੇ ਚੌਵੀ ਘੰਟੇ ਲੰਗਰ ਚੱਲਦਾ।
ਹਾਂ,
ਮੈਂ ਹਰ ਛੇ ਮਹੀਨੇ ਉਹਦੇ ਵਿੱਚ ਕੰਟਰੀਬਿਊਟ ਕਰਦਾ।
ਉਹ ਵੈਰੀ ਗੁੱਡ, ਵੈਰੀ ਗੁੱਡ। ਕਿੰਨੇ ਕੁ ਐਨ ਆਰ ਆਈਜ਼ ਆ ਭਾਮ ਪਿੰਡ ਦੇ?
ਭਾਮ ਦੇ ਪਿੰਡ ਦੇ ਵਿੱਚੋਂ ਤਕਰੀਬਨ ਡੇਢ ਦੋ ਸੌ ਫੈਮਿਲੀ ਤਾਂ ਕੈਨੇਡਾ, ਅਮਰੀਕਾ, ਕਾਫੀ ਬਹੁਤ, ਜਿੱਦਾਂ ਪੰਜਾਹ ਸੱਠ ਸਾਲ ਤੋਂ ਮਾਈਗ੍ਰੇਸ਼ਨ ਸ਼ੁਰੂ ਹੋ ਗਈ।
ਓ ਮਾਈ ਗॉड, ਅੱਛਾ। ਤੇ ਫਿਰ ਉਹ ਤਾਂ ਉਹਨਾਂ ਨੇ ਜਿਹੜੀ ਕੰਟਰੀਬਿਊਸ਼ਨ ਕਰਕੇ, ਡੋਨੇਟ ਕਰਕੇ ਪਿੰਡ ਦੀ ਨੁਹਾਰ ਵੀ ਬਦਲੀ ਹੋਊਗੀ, ਕੀ ਖਿਆਲ ਹੈ?
ਇੱਕ ਹੁਣ ਇਸ ਵੇਲੇ ਪਿੰਡ ਦੇ ਵਿੱਚ ਪਾਰਟੀਬਾਜ਼ੀ ਵੀ ਪਿਛਲੇ ਸਮੇਂ ਤੋਂ ਸ਼ੁਰੂ ਹੋ ਗਈ, ਜਦੋਂ ਮੇਰੇ ਬਾਬਾ ਜੀ ਦੀ ਸਰਪੰਚੀ ਤੋਂ ਬਾਅਦ ਕਾਫੀ ਲੰਮਾ ਸਮਾਂ ਉਹ ਪਿੰਡ ਦੇ ਸਰਪੰਚ ਰਹੇ ਸਰਦਾਰ ਬਚਨ ਸਿੰਘ।
ਹੂੰ ਹੂੰ
ਹੁਣ ਜਿਹੜਾ ਆਪਸ ਵਿੱਚ ਹੀ ਮਨ ਮੁਟਾਵ ਜ਼ਿਆਦਾ ਅਤੇ ਡਿਵੈਲਪਮੈਂਟ ਘੱਟ। ਜਿੱਦਾਂ ਤੁਸੀਂ ਵੀ ਦੱਸਿਆ, ਮੇਰੇ ਬਾਬਾ ਜੀ ਨੇ ਪਹਿਲਾਂ ਤਾਂ ਸ਼੍ਰੀ ਗੁਰੂ ਸਿੰਘ ਸਭਾ ਗੁਰਦੁਆਰੇ ਦੀ ਉਸਾਰੀ ਕਰਾਈ, ਫਿਰ ਇੱਕ ਨੈਸ਼ਨਲ ਹਾਈ ਸਕੂਲ ਭਾਮ ਉਹਨਾਂ ਦੀ ਸਰਪੰਚੀ ਦੇ ਉਹਨਾਂ ਦੀ ਦੇਖ ਰੇਖ ਦੇ ਵਿੱਚ ਬਣਿਆ, ਜਿਹੜਾ ਕਿ ਹੁਣ ਗੌਰਮੈਂਟ ਸੀਨੀਅਰ ਸੈਕੰਡਰੀ ਸਕੂਲ।
ਹੂੰ ਹੂੰ ਵੇਲੇ ਬਣਿਆ।
ਅਤੇ ਸਭ ਤੋਂ ਵੱਡੀ ਗੱਲ ਕਿ ਪਿੰਡ ਦੇ ਵਿੱਚ ਦੁਰ ਦੁਰਗਾ ਮੰਦਰ, ਜਦੋਂ ਮੇਰੇ ਬਾਬਾ ਜੀ ਸਰਪੰਚ ਸੀ, ਉਹਨਾਂ ਦੀ ਰਹਿਨੁਮਾਈ ਥੱਲੇ ਦੁਰਗਾ ਮੰਦਰ ਭਾਮ ਦੀ ਉਸਾਰੀ ਹੋਈ, ਜਿਹੜਾ ਕਿ ਇਸ ਵੇਲੇ ਕਾਫੀ ਪ੍ਰਸਿੱਧ ਹੈ।
ਹੂੰ ਹਿੰਦੂ ਭਾਈਚਾਰਾ ਕਿੰਨਾ ਕੁ ਹੈ ਭਾਮ ਪਿੰਡ 'ਚ?
ਇਹ ਤਕਰੀਬਨ ਟੂ ਥਰਡ ਜਾਂ ਥਰੀ ਫੋਰਥ ਕਹਿ ਲਓ।
Three fourth, okay
ਜਦੋਂ ਬਾਬਾ ਜੀ ਨੇ ਗੁਰਦੁਆਰਾ ਸਾਹਿਬ ਦੀ ਉਸਾਰੀ ਸ਼ੁਰੂ ਕਰਾਈ ਸੀ, ਉਦੋਂ ਤਾਂ there are very few families, but after that ਜਿਨ੍ਹਾਂ ਬੰਦਿਆਂ ਨੇ ਉਸਾਰੀ ਵਿੱਚ ਕੰਮ ਕੀਤਾ, ਜਿਹੜੇ ਮਜ਼ਦੂਰ, ਰਾਜ ਮਿਸਤਰੀ, ਉਹ ਵੀ ਸਿੰਘ ਸਜ ਗਏ ਸੀ।
okay. ਦਰਸ਼ਕਾਂ ਨੂੰ ਮੈਂ ਇੱਥੇ ਦੱਸਦਾ ਚੱਲਦਾ ਹਾਂ ਕਿ ਮੈਨੂੰ ਇਸ ਖਬਰ ਨਾਲ ਕਨੈਕਟ ਮੇਰਾ ਕਿਵੇਂ ਇੱਕਦਮ ਜੁੜਿਆ।
ਜਿੱਦਾਂ ਮੈਂ ਪਿਛਲੀ ਵੀਡੀਓ 'ਚ ਵੀ ਕਈ ਵਾਰੀ ਦੱਸਿਆ ਕਿ ਮੇਰੇ ਜਿਹੜੇ ਦਾਦਾ ਜੀ ਸੀ ਉਹ ਵੀ ਫਰੀਡਮ ਫਾਈਟਰ ਸੀ, ਸੁਤੰਤਰਤਾ ਸੈਨਾਨੀ ਸੀ, ਸਰਦਾਰ ਰਤਨ ਸਿੰਘ। ਜਦੋਂ ਮੈਂ ਜੈਸਵਾਲ ਸਾਹਿਬ ਦਾ ਮਤਲਬ ਕਿ ਗ੍ਰੈਂਡਫਾਦਰ ਦਾ ਤਾਮਰ ਪੱਤਰ ਵੇਖਿਆ, ਮੈਨੂੰ ਆਪਣੇ ਦਾਦੇ ਦਾ ਤਾਮਰ ਪੱਤਰ ਯਾਦ ਆ ਗਿਆ। ਖੈਰ, ਉਹਦੇ ਬਾਰੇ ਪਹਿਲਾਂ ਆਪਾਂ ਰਿਤੇਸ਼ ਲੱਖੀ ਜਰਨਲਿਸਟ ਦੇ ਚੈਨਲ ਤੇ ਇੰਟਰਵਿਊ ਕਰਦੇ ਹੋਏ ਮੈਂ ਦੱਸ ਚੁੱਕਿਆ। ਸੋ ਜਦੋਂ ਇੱਦਾਂ ਦੀਆਂ ਕਹਾਣੀਆਂ ਸੁਣਨ ਨੂੰ ਮਿਲਦੀਆਂ ਤੇ ਫਿਰ ਇੱਕ ਮਨ ਦੇ ਵਿੱਚ ਐਕਸਾਈਟਮੈਂਟ ਵੀ ਆਉਂਦੀ ਆ, ਇਹੋ ਜਿਹੇ ਪਰਿਵਾਰ ਵਾਸਤੇ ਰਿਸਪੈਕਟ ਵੀ ਪੈਦਾ ਹੁੰਦੀ ਆ। ਤੇ ਦੂਜੀ ਗੱਲ, ਜਦੋਂ ਉਹਨਾਂ ਦੀ ਮੁਸ਼ਕਲ ਨਜ਼ਰ ਆਉਂਦੀ ਆ ਤੇ ਫਿਰ ਉਹਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣ ਦੀ, ਯਾਨੀ ਕਿ ਉਹਨੂੰ ਸੋਲਵ ਕਰਨ ਦੀ ਕੋਸ਼ਿਸ਼ ਕਰਨ ਦਾ ਵੀ ਦਿਲ ਕਰਦਾ ਹੈ। ਆਹ ਸਕਰੀਨ ਤੇ ਵੇਖਣ ਉਹ ਅਸੀਂ S S P Hoshiarpur mister Sandeep Kumar Malik I P S ਨੂੰ ਸਰਦਾਰ ਸਾਹਿਬ ਦੇ ਮਾਮਲੇ ਬਾਰੇ ਵਿਸਤਾਰ ਨਾਲ ਲਿਖਿਆ। ਉਹ ਸਾਰੀਆਂ ਗੱਲਾਂ ਲਿਖੀਆਂ ਹੈ ਕਿ ਇਹਨਾਂ ਨੂੰ ਕਿੱਥੋਂ ਕਿੱਥੋਂ ਜਿੱਤ ਪ੍ਰਾਪਤ ਹੋ ਚੁੱਕੀ ਹੈ ਅਦਾਲਤਾਂ ਤੋਂ, ਤੇ ਉਹਨਾਂ ਤੋਂ ਅਸੀਂ ਸਮਾਂ ਮੰਗਿਆ, ਉਹਨਾਂ ਤੋਂ ਅਸੀਂ ਕਮੈਂਟ ਮੰਗੇ ਕਿ ਤੁਸੀਂ ਦੱਸੋ ਜੀ ਇਹ ਜਿਹੜੀ ਕਾਰਵਾਈ ਇਸ ਤੇ ਟ੍ਰੈਸਪਾਸਰਸ ਤੇ ਐਨਕਰੋਚਰਸ ਤੇ ਕਦੋਂ ਕਰੋਗੇ, ਕਿੰਨੀ ਦੇਰ ਬਾਅਦ ਕਰੋਗੇ। ਉਹਨਾਂ ਦੇ ਜਵਾਬ ਦੀ ਉਡੀਕ ਹੈ। ਜਦੋਂ ਵੀ ਜਵਾਬ ਆ ਜਾਂਦਾ ਉਹਨੂੰ ਨਾਲ ਇਸ ਵੀਡੀਓ ਦੇ ਵਿੱਚ ਐਡ ਕਰਕੇ ਤੁਹਾਨੂੰ ਦਿਖਾਵਾਂਗੇ। ਸਰਦਾਰ ਸਾਹਿਬ, ਕੁਝ ਹੋਰ ਕਹਿਣਾ ਚਾਹੁੰਦੇ ਹੋ ਦਿਲ ਦੀਆਂ ਕਹਾਣੀਆਂ?
ਨਹੀਂ, ਹੋਰ ਤਾਂ ਕੁਛ ਨਹੀਂ, ਇਹੀ ਕਹਾਣੀ ਮੁਕੰਮਲ ਹੋ ਜਾਵੇ। I I am very fed up.
ਇਹੀ You are very fed up. ਹਾਂ, ਤੁਸੀਂ ਦੇਖੋ ਇਸ ਏਜ 'ਚ ਜਾਂਦੇ ਹੋ, ਇੱਕ ਦਫ਼ਤਰ ਤੋਂ ਦੂਜੇ ਦਫ਼ਤਰ ਗੇੜੇ ਮਾਰਦੇ ਹੋ, ਕਦੇ ਪਟਵਾਰੀ ਕੋਲ, ਕਾਨੂੰਗੋ ਕੋਲ, ਨਕਸ਼ੇ ਬਣਾਓ। ਆਹ ਤੁਹਾਨੂੰ ਦਿਖਾ ਦਿੰਦੇ ਆ, ਆਹ ਨਕਸ਼ਾ ਵੇਖੋ, ਇਹਦੇ ਵਿੱਚ ਜਿਹੜੀ ਮਾਰਕ ਤੁਹਾਨੂੰ ਬ੍ਰਾਈਟ ਚੀਜ਼ ਲੱਗਦੀ ਹੈ, ਇਹ ਇਹਨਾਂ ਦੀ ਜ਼ਮੀਨ ਆ, ਤੇ ਨਾਲ ਫਿਰ ਇੱਕ ਜਿਹੜਾ ਰਸਤਾ ਹੈ ਉਹਨੂੰ ਕਿੱਦਾਂ ਰੋਕਿਆ ਗਿਆ ਤਾਂ ਕਿ ਇਹਨਾਂ ਦੀ ਜ਼ਮੀਨ ਨੂੰ ਕੋਈ ਠੇਕੇ ਤੇ ਨਾ ਲਵੇ। ਸੋ ਬੜੇ ਦੁੱਖ ਵਾਲੀ ਗੱਲ ਹੈ, ਜਿਹੜੇ ਲੋਕ ਇਸ ਜੇ ਪਿੰਡ ਦੇ ਕੁਝ ਦੇਖ ਰਹੇ ਆ ਤੇ ਉਹਨਾਂ ਨੂੰ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ, ਖੁਦ ਬ ਖੁਦ ਉਹ ਇਹਨਾਂ ਨੂੰ ਤੰਗ ਕਰਨਾ ਛੱਡ ਦੇਣ, ਸਾਡੀ ਇਹ ਗੁਜ਼ਾਰਿਸ਼ ਹੈ। ਨਹੀਂ ਤਾਂ ਫਿਰ ਜਿਹੜੀ ਸਰਕਾਰੀ ਮਸ਼ੀਨਰੀ ਹੈ ਉਹਨੂੰ ਇਹ ਐਕਸ਼ਨ ਲੈਣਾ ਚਾਹੇ ਲੈਣਾ ਪਏਗਾ, ਔਰ ਮੈਨੂੰ ਉਮੀਦ ਹੈ ਕਿ ਉਹ ਕੰਮ ਕਰਨਗੇ। ਐਨੀ ਲਾਸਟ ਕਮੈਂਟਸ ਦਾ ਸਾਹਿਬ?
ਨਹੀਂ, ਹੋਰ ਤਾਂ ਕੋਈ ਕਮੈਂਟ ਨਹੀਂ। ਮੈਡਮ ਕੋਮਲ ਮਿੱਤਰ ਮਿੱਤਲ ਜੀ ਵੀ ਬੜੇ ਕੋਆਪਰੇਟਿਵ ਸੀ। ਸਰਦਾਰ ਕੁਲਦੀਪ ਸਿੰਘ ਧਾਲੀਵਾਲ ਜੀ ਵੀ ਜਦੋਂ ਜਾਂਦਾ ਤੇ ਉਹ ਹੈਲਪਫੁਲ ਐਟੀਟਿਊਡ।
ਉਹ ਕਿੱਥੇ ਜਾ ਕੇ ਮਿਲਦੇ ਫਿਰ? ਅੰਮ੍ਰਿਤਸਰ?
ਅੰਮ੍ਰਿਤਸਰ ਜਾਈਦਾ ਜੀ, ਉਹਨਾਂ ਦੇ ਪਿੰਡ
ਦੇਖੋ ਆ ਕਿੰਨੇ ਗੇੜੇ ਲੱਗੇ ਹੋਣੇ ਤੁਹਾਡੇ?
ਪੰਦਰਾਂ ਕੁ ਗੇੜੇ ਲੱਗ ਗਏ ਉੱਥੇ, ਬਾਕੀ ਸੈਕਟਰੀਏਟ ਚਾਰ ਪੰਜ ਦਾ ਸੈਕਟਰੀਏਟ ਲੱਗ ਗਿਆ ਜੀ।
ਓ ਮਾਈ ਗॉड, ਪੰਦਰਾਂ ਗੇੜੇ ਕੁਲਦੀਪ ਸਿੰਘ ਧਾਲੀਵਾਲ ਦੇ ਪਿੰਡ ਦੇ ਲਾਗੇ ਅੰਮ੍ਰਿਤਸਰ
ਪਿਛਲੇ ਜਾਣੀ ਦੋ ਤਿੰਨਾਂ ਸਾਲਾਂ ਦੇ ਪਹਿਲੇ ਆਪਰੇਸ਼ਨ ਵਿੱਚ ਉਹਨਾਂ ਦੀ ਡਾਇਰੈਕਸ਼ਨਾਂ ਤੇ ਮੈਡਮ ਡੀ ਸੀ ਸਾਹਿਬ ਨੇ ਕਾਰਵਾਈ ਕਰਾਈ ਸੀ।
ਦੋਹਾਂ ਤਿੰਨਾਂ ਸਾਲਾਂ। ਹੁਣ ਵੀ ਉਹਨਾਂ ਨੇ ਡਾਇਰੈਕਸ਼ਨ ਦਿੱਤੀ ਹੈ, ਦੇਖਦੇ ਹਾਂ ਪ੍ਰਸ਼ਾਸਨ ਅੱਗੇ ਕਾਰਵਾਈ ਕਰਦਾ ਕਿ ਨਹੀਂ ਕਰਦਾ।
ਹਾਂਜੀ ਹਾਂਜੀ ਹਾਂਜੀ। ਤੇ ਇੱਕ ਹੋਰ ਵੀ ਸਾਡੇ ਬਹੁਤ ਮਿਹਰਬਾਨ ਆ, ਜਿਹੜਾ ਉਹਨਾਂ ਨੂੰ ਮੈਂ ਤੁਹਾਨੂੰ ਦੱਸ ਦਿੱਤਾ, ਤੇ ਉਹ ਉਹ ਵੀ ਬਹੁਤ ਹੈਲਪ ਕਰਦੇ, ਉਹ ਵੀ ਪਹਿਲੀਆਂ ਸਰਕਾਰਾਂ 'ਚ ਚੰਗੇ ਅਹੁਦਿਆਂ 'ਤੇ ਰਹੇ।
ਹਾਂ ਹਾਂ ਹਾਂ,
ਇੰਨਾ ਕੁਛ ਹੋਣ ਦੇ ਬਾਵਜੂਦ ਮੇਰੀ ਇਹ ਹਾਲਤ।
ਸਾਨੂੰ ਅਫਸੋਸ ਹੈ ਜੀ ਕਿ ਤੁਹਾਡੇ ਨਾਲ ਧੱਕਾ ਹੋ ਰਿਹਾ punjab 'ਚ, ਤੇ ਅਸੀਂ ਪੰਜਾਬੀ ਹੋਣ ਦੇ ਨਾਤੇ, ਇੱਥੇ ਰਹਿੰਦੇ ਹੋਣ ਦੇ ਨਾਤੇ ਸਿਰਫ ਤੁਹਾਡਾ ਇਸ਼ੂ ਹਾਈਲਾਈਟ ਕਰ ਸਕਦੇ ਹਾਂ, ਸਰਕਾਰ ਤੇ ਪ੍ਰਸ਼ਾਸਨ ਤੇ ਦਬਾਅ ਪਾ ਸਕਦੇ ਹਾਂ ਕਿ ਤੁਸੀਂ ਕਾਨੂੰਨੀ ਕਾਰਵਾਈ ਕਰੋ, ਜੋ ਕਾਨੂੰਨ ਤੁਹਾਨੂੰ ਕਹਿੰਦਾ ਉਹਦੇ ਮੁਤਾਬਕ ਚੱਲੋ, ਨਾ ਕਿ ਉਹ ਸਿਆਸਤਦਾਨ ਦੇ ਦਬਾਅ ਹੇਠ ਆ ਕੇ ਤੁਹਾਡੇ ਨਾਲ ਧੱਕਾ।
ਨਹੀਂ, ਅਸੀਂ ਮੇਰੇ ਮੇਰੇ ਵਕੀਲ ਸਾਹਿਬ ਦਾ ਹੁਣ ਵੀ ਫੋਨ ਆਇਆ ਸੀ, ਮੈਂ ਜਦੋਂ ਪਿੰਡੋਂ ਅਸੀਂ ਤੁਰੇ ਆ ਨਾ, ਤੇ ਉਹ ਕਹਿੰਦੇ ਵੀ ਤੁਸੀਂ ਆਪਣੀ ਜਿਹੜੀ ਪ੍ਰੋਸੈਸ ਚਾਲੂ ਰੱਖੋ, ਜੇ ਫਿਰ ਨਹੀਂ ਹੋਊਗਾ ਤਾਂ ਉਹ ਸਾਰੇ ਕਾਗਜ਼ਾਤ ਲਿਆ ਦਿਓ ਤੇ ਮੈਂ ਹਾਈ ਕੋਰਟ ਤੋਂ ਫਿਰ ਐਕਸ਼ਨ ਕਰਾ।
ਹੂੰ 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 ਡਾਇਰੈਕਸ਼ਨ, ਠੀਕ। ਸੋ ਹੁਣ ਮੁਲਾਕਾਤ ਖਤਮ ਕਰਨ ਦਾ ਸਮਾਂ ਆ ਗਿਆ। ਦੇਖੋ, ਇਹਨਾਂ ਨੂੰ ਹੁਣ ਇਹ ਸੋਚਣਾ ਪੈ ਰਿਹਾ ਹੈ ਕਿ ਜੇ punjab ਸਰਕਾਰ ਦਾ ਪ੍ਰਸ਼ਾਸਨਿਕ ਤੰਤਰ ਇਹਨਾਂ ਦੀ ਮਦਦ ਨਹੀਂ ਕਰਦਾ, ਕਾਨੂੰਨ ਅਨੁਸਾਰ ਕੰਮ ਨਹੀਂ ਕਰਦਾ, ਤੇ ਫਿਰ ਹੁਣ ਹਾਈ ਕੋਰਟ ਪਟੀਸ਼ਨ ਪਾਉਣਗੇ, ਫਿਰ ਉਹਦੀ ਦੁਬਾਰਾ ਫੀਸ ਲੱਗੂਗੀ, ਹਾਂਜੀ, ਫਿਰ ਇਹ ਤਰੀਕਾਂ ਪੈਣਗੀਆਂ। So this is really very sad ਕਿ ਐਨ ਆਰ ਆਈ ਭਰਾਵਾਂ ਨਾਲ ਇਸ ਤਰ੍ਹਾਂ ਦਾ ਵਤੀਰਾ punjab ਦੇ ਵਿੱਚ ਹੋ ਰਿਹਾ। Punjab Files T V ਅਤੇ punjab ਦਸਤਾਵੇਜ਼ ਦੇ ਦਰਸ਼ਕਾਂ ਲਈ ਅਸੀਂ ਅੱਜ ਉਸ ਐਨ ਆਰ ਆਈ ਦੀ ਖਬਰ ਦੇ ਅੰਤ ਤੇ ਪਹੁੰਚੇ ਹਾਂ, ਜਿਹੜੀ ਕਿ ਅਸੀਂ ਅੱਜ ਤੋਂ ਦੋ ਦਿਨ ਪਹਿਲਾਂ ਰਿਕਾਰਡ ਕੀਤੀ ਸੀ। ਅਸੀਂ ਉਸ ਵੀਡੀਓ ਦੇ ਵਿੱਚ, ਜਿਵੇਂ ਤੁਸੀਂ ਸੁਣ ਚੁੱਕੇ ਹੋ, ਇਹ ਵੀ ਕਿਹਾ ਸੀ ਕਿ ਇਸ ਦੇ ਬਾਰੇ ਅਸੀਂ ਜ਼ਿਲ੍ਹਾ ਪ੍ਰਸ਼ਾਸਨ ਹੁਸ਼ਿਆਰਪੁਰ ਦੇ ਪ੍ਰਤੀਕਰਮ ਦੇ ਬਾਰੇ ਪਤਾ ਕਰਾਂਗੇ। ਅੱਜ ਸਾਨੂੰ ਪ੍ਰਤੀਕਰਮ ਮਿਲ ਗਿਆ। ਅਸੀਂ ਇੱਕੀ ਚਾਰ ਪੱਚੀ ਨੂੰ ਡੀਸੀ ਮੈਡਮ ਆਸ਼ਿਕਾ ਜੈਨ ਨੂੰ ਵਿਸਤਾਰਪੂਰਵਕ ਇੱਕ ਸਵਾਲ ਭੇਜਿਆ, ਜਿਹਦੇ ਵਿੱਚ ਸੀਐਟਲ ਅਮਰੀਕਾ ਰਹਿੰਦੇ ਸੁਖਦੇਵ ਸਿੰਘ ਜਸਵਾਲ ਦੇ ਸਾਰੇ ਮਾਮਲੇ ਬਾਰੇ ਜਾਣਕਾਰੀ ਦਿੱਤੀ। ਮੈਡਮ ਨੇ ਬਹੁਤ ਜਲਦੀ ਬਾਈ ਛੇ ਵੱਜ ਕੇ ਬਾਈ ਮਿੰਟ ਤੇ ਮੈਸੇਜ ਭੇਜਿਆ, ਨਾਲ ਦੀ ਨਾਲ ਦਸ ਬਾਰਾਂ ਮਿੰਟ 'ਚ ਮੈਡਮ ਨੇ ਰਿਸਪੌਂਡ ਕੀਤਾ ਬਹੁਤ ਐਫੀਸ਼ੀਐਂਟਲੀ। ਉਹਨਾਂ ਦੇ ਇਸ ਕੁਇਕ ਰਿਸਪੌਂਸ ਲਈ ਉਹਨਾਂ ਦਾ ਧੰਨਵਾਦ ਕਰਦੇ ਹਾਂ। ਮੈਡਮ ਨੇ ਕਿਹਾ ਕਿ ਮੈਂ ਐਸ ਡੀ ਐਮ ਨੂੰ ਆਦੇਸ਼ ਦੇ ਦਿੱਤਾ ਹੈ, ਉਹ ਤੁਹਾਡੇ ਨਾਲ ਸੰਪਰਕ ਕਰਦਾ ਹੈ।
ਪਰ ਜਦੋਂ ਐਸ ਡੀ ਐਮ ਦਾ ਮੈਸੇਜ ਕਾਫੀ ਦੇਰ ਨਾ ਆਇਆ ਤਾਂ ਫਿਰ ਅਸੀਂ ਐਸ ਡੀ ਐਮ ਦਾ ਨੰਬਰ ਹਾਸਲ ਕੀਤਾ ਮੈਡਮ ਤੋਂ ਅਤੇ ਐਸ ਡੀ ਐਮ ਨਾਲ ਸਿੱਧੀ ਗੱਲਬਾਤ ਕੀਤੀ। ਐਸ ਡੀ ਐਮ ਸਰਦਾਰ ਹਰਬੰਸ ਸਿੰਘ ਨਾਲ ਅਸੀਂ ਫਿਰ N R I Sukhdev Singh Jaswal ਦੀ ਵੀ ਕਾਨਫਰੰਸ ਤੇ ਗੱਲ ਕਰਾਈ। ਸਾਰੀ ਗੱਲਬਾਤ ਸਮਝਾਉਣ ਤੋਂ ਬਾਅਦ ਐਸ ਡੀ ਐਮ ਸਾਹਿਬ ਨੇ ਤੁਰੰਤ ਕਾਰਵਾਈ ਕਰਦੇ ਚੱਬੇਵਾਲ ਦੇ ਜਿਹੜੇ ਚੌਂਕੀ ਇੰਚਾਰਜ ਹੈ ਏ ਐਸ I Anil Sharma ਨੂੰ ਮੌਕੇ ਤੇ ਭੇਜਿਆ ਜਾਂ ਨਾਲ ਆਪਣਾ ਸਟਾਫ ਬਾਅਦ ਦੇ ਵਿੱਚ ਭੇਜਿਆ, ਜਿਹੜੇ ਪਟਵਾਰੀ ਜਾਂ ਜਿਹੜੇ ਕਾਨੂੰਗੋ ਜਾਂ ਗਿਰਦਾਵਰ ਜਿਨ੍ਹਾਂ ਨੂੰ ਕਹਿੰਦੇ ਆ ਉਸ ਇਲਾਕੇ 'ਚ, ਉਹ ਮੌਕੇ ਤੇ ਆਏ। ਔਰ ਅੱਜ ਤਾਜ਼ਾ ਜਾਣਕਾਰੀ ਦੇ ਮੁਤਾਬਕ ਜਿਹੜੀ ਅਸੀਂ ਕਿਹਾ ਸੀ ਪ੍ਰਸ਼ਾਸਨ ਨੂੰ ਕਿ ਸਾਨੂੰ ਯਾਨੀ ਕਿ ਬਾਈ ਤਰੀਕ ਸ਼ਾਮੀ ਚਾਰ ਵਜੇ ਤੱਕ ਪ੍ਰੋਗਰੈਸ ਰਿਪੋਰਟ ਦਿੱਤੀ ਜਾਏ ਕਿ ਜਿਹੜੇ ਐਨ ਆਰ ਆਈ ਮੰਤਰੀ ਆ ਧਾਲੀਵਾਲ ਸਾਹਿਬ, ਕੁਲਦੀਪ ਧਾਲੀਵਾਲ, ਉਹਨਾਂ ਦੀ ਤਿੰਨ ਤਿੰਨ ਪੱਚੀ ਨੂੰ ਤੁਹਾਨੂੰ ਲਿਖੀ ਗਈ ਚਿੱਠੀ ਤੇ ਤੁਸੀਂ ਕੀ ਕਾਰਵਾਈ ਕੀਤੀ ਹੈ, ਉਹ ਹੁਣ ਤੁਹਾਨੂੰ ਅਸੀਂ ਬਰੀਫਲੀ ਦੱਸਦੇ ਹਾਂ ਕਿ ਕਾਰਵਾਈ ਕੀ ਹੋ ਚੁੱਕੀ ਹੈ। ਤਹਿਸੀਲਦਾਰ ਜਿਹੜੇ ਨਿਯੁਕਤ ਸੀ, ਜਿਨ੍ਹਾਂ ਦਾ ਰਾਤੀ ਤਬਾਦਲਾ ਹੋ ਗਿਆ, punjab ਸਰਕਾਰ ਜਲਦੀ ਜਲਦੀ ਤਹਿਸੀਲਦਾਰਾਂ ਨੂੰ, ਨਾਇਬ ਤਹਿਸੀਲਦਾਰਾਂ ਨੂੰ ਇੱਧਰ ਉੱਧਰ ਸ਼ੰਟ ਆਊਟ ਕਰੀ ਜਾਂਦੀ ਹੈ, ਤੁਹਾਨੂੰ ਪਤਾ ਹੀ ਹੈ, ਤੇ ਉਹ ਬਦਲੀ ਉਹਨਾਂ ਦੀ ਫੇਰ ਹੋ ਗਈ। ਪਰ ਉਸ ਤੋਂ ਪਹਿਲਾਂ ਪਹਿਲਾਂ ਤਹਿਸੀਲਦਾਰ ਨੇ ਆਪਣੀ ਰਿਪੋਰਟ ਤਿਆਰ ਕਰਤੀ, ਉਹ ਬਾਈ ਹੈਂਡ ਹੋ ਸਕਦਾ ਅੱਜ ਸ਼ਾਮ ਤੱਕ ਐਸ ਡੀ ਐਮ ਦੇ ਕੋਲ ਪਹੁੰਚ ਜਾਏ। ਨਵੇਂ ਤਹਿਸੀਲਦਾਰ ਨੇ ਹੁਣ ਜੁਆਇਨ ਕਰਨਾ ਤੇ ਸਰਦਾਰ ਹਰਬੰਸ ਸਿੰਘ ਐਸ ਡੀ ਐਮ ਸਾਹਿਬ ਦਾ ਟੈਲੀਫੋਨ ਸ਼ਾਮੀ ਆਇਆ। ਉਹਨਾਂ ਨੇ ਮੈਨੂੰ ਦੱਸਿਆ ਕਿ ਅਸੀਂ ਜੋ ਯਕੀਨੀ ਯਾਨੀ ਕਿ ਜੋ ਜ਼ਮੀਨੀ ਸਥਿਤੀ ਹੈ ਉਹਦੇ ਤੁਰੰਤ ਕਾਰਵਾਈ ਕਰਾਂਗੇ। ਥੋੜ੍ਹਾ ਜਿਹਾ ਪ੍ਰੋਸੀਜਰ ਫਾਲੋ ਕਰਨ ਲਈ ਟਾਈਮ ਲੱਗਦਾ। ਦਖਲ ਜ਼ਮੀਨ ਦਾ ਮਿਲ ਚੁੱਕਿਆ ਔਰ ਪਮਾਇਸ਼ ਪਹਿਲਾਂ ਹੋਈ ਸੀ। ਹੁਣ ਜਿਹੜੀ ਦੂਜੀ ਪਾਰਟੀ ਹੈ, ਦੂਜੀ ਧਿਰ ਹੈ, ਜਿਹਨੇ ਜ਼ਮੀਨ ਤੇ ਨਜਾਇਜ਼ ਕਬਜ਼ਾ ਕਰਕੇ ਕਣਕ ਵੱਢੀ ਆ ਵੀਹ ਤਰੀਕ ਨੂੰ, ਉਹਨਾਂ ਨੇ ਇੱਕ ਦਰਖਾਸਤ ਫਸਾਤੀ ਕਿ ਜਸਵਾਲ ਸਾਹਿਬ ਦੀ ਸ਼ਿਕਾਇਤ ਤੇ ਕਾਰਵਾਈ ਨਾ ਕਰੋ, ਕਿਉਂਕਿ ਅਸੀਂ ਹਾਈ ਕੋਰਟ ਦੇ ਵਿੱਚ ਇੱਕ ਪਟੀਸ਼ਨ ਪਾਈ ਹੋਈ ਹੈ, ਉਹਦੇ ਫੈਸਲੇ ਦਾ ਇੰਤਜ਼ਾਰ ਕਰੋ। ਸਾਨੂੰ ਜਸਵਾਲ ਸਾਹਿਬ ਨੇ ਦੱਸਿਆ ਕਿ ਪਟੀਸ਼ਨ ਉਹਨਾਂ ਨੇ ਜ਼ਰੂਰ ਪਾਈ ਆ, ਪਰ ਉਹ ਤੇ ਕੋਈ ਸਟੇ ਆਰਡਰ ਨਹੀਂ ਹੈਗਾ। ਠੀਕ ਹੈ। ਨਾਲ ਉਹਨੇ ਕਿਹਾ ਕਿ ਇਸ ਜ਼ਮੀਨ ਦੀ ਮਿਣਤੀ ਦੁਬਾਰਾ ਕਰੋ। ਮਿਣਤੀ ਤਾਂ ਇੱਕ ਵਾਰੀ ਹੋ ਚੁੱਕੀ ਆ, ਬਾਰ-ਬਾਰ ਇੱਕ ਚੀਜ਼ ਨੂੰ ਮਿਣੀ ਜਾਓਗੇ ਉਹ ਚੋਂ ਕੀ ਨਿਕਲ ਆਉਣਾ। ਉਸ ਮਿਣਤੀ ਤੋਂ ਬਾਅਦ ਹੀ ਐਸ ਡੀ ਐਮ ਨੇ ਦਖਲ ਦਿੱਤਾ ਸੀ ਜ਼ਮੀਨ ਦੇ ਵਿੱਚ। ਹਰਬੰਸ ਸਿੰਘ ਦਾ ਜਿਵੇਂ ਤੁਸੀਂ ਇੰਟਰਵਿਊ 'ਚ ਸੁਣ ਚੁੱਕੇ ਹੋ, ਬੋਰ ਵੀ ਲੱਗਿਆ ਹੋਇਆ। ਇਹ ਚੁਹੱਤਰ ਸਾਲਾ ਇਨਸਾਨ ਸੀਐਟਲ ਤੋਂ ਬਾਰਾਂ ਤੇਰਾਂ ਸਾਲ ਤੋਂ ਗੇੜੇ ਮਾਰ ਰਿਹਾ ਆਪਣੀ ਜ਼ਮੀਨ ਨੂੰ ਸੁਰੱਖਿਅਤ ਕਰਨ ਲਈ। ਔਰ ਜਿਵੇਂ ਤੁਸੀਂ ਪਹਿਲਾਂ ਸੁਣਿਆ ਇੰਟਰਵਿਊ ਵਿੱਚ, ਜਦੋਂ ਦੀ ਆਮ ਆਦਮੀ ਪਾਰਟੀ ਸਰਕਾਰ ਬਣੀ ਹੈ, ਇਹ ਪੰਦਰਾਂ ਦੇ ਕਰੀਬ ਗੇੜੇ ਕੁਲਦੀਪ ਸਿੰਘ ਧਾਲੀਵਾਲ ਕੈਬਨਿਟ ਮਿਨਿਸਟਰ ਦੇ ਘਰ ਜਾ ਕੇ, ਉਹਦੇ ਪਿੰਡ ਜਾ ਕੇ ਮਾਰ ਚੁੱਕਿਆ। ਸੋ ਇਹ ਸਥਿਤੀ punjab ਦੀ ਹੈ ਜਿੱਥੇ ਐਨ ਆਰ ਆਈ ਦੀਆਂ ਜਾਇਦਾਦਾਂ ਸੁਰੱਖਿਅਤ ਨਹੀਂ ਤੇ ਸਾਡੇ ਲੋਕ ਬੇਈਮਾਨ ਹੋ ਜਾਂਦੇ ਕਿ ਜਾਂ ਤਾਂ ਸਾਨੂੰ ਸਸਤੀ ਛੱਡ ਜੇ, ਨਹੀਂ ਤਾਂ ਫਿਰ ਇਹਦਾ ਜੀਣਾ ਦੁੱਭਰ ਕਰਾਂਗੇ। ਪਰ ਅਸੀਂ ਜੋ ਕਾਰਵਾਈ ਹੁਸ਼ਿਆਰਪੁਰ ਪ੍ਰਸ਼ਾਸਨ ਨੇ ਕੀਤੀ ਆ ਦੋਹਾਂ ਦਿਨਾਂ ਦੇ ਵਿੱਚ, ਉਹ ਅੱਛੀ ਹੈ, ਭਾਵੇਂ ਉਹਦੇ ਕਨਕਲੂਸਿਵ ਰਿਜ਼ਲਟ ਹਜੇ ਆਉਣੇ ਬਾਕੀ ਹੈ, ਉਹਦਾ ਅਸੀਂ ਇੰਤਜ਼ਾਰ ਕਰਾਂਗੇ। ਇਸ ਖਬਰ ਤੇ ਅਸੀਂ ਨਜ਼ਰ ਬਣਾਈ ਰੱਖਾਂਗੇ, ਤੁਹਾਨੂੰ ਦੱਸਦੇ ਰਹਾਂਗੇ ਕਿ ਪ੍ਰਸ਼ਾਸਨ ਨੇ ਜਸਵਾਲ ਸਾਹਿਬ ਦੀ ਪ੍ਰੋਬਲਮ ਤੇ ਕੀ ਕੀ ਕੀਤਾ ਤੇ ਕੀ ਕੀ ਨਹੀਂ ਕੀਤਾ। ਤੇ ਇਹ ਵੀ ਦੱਸਦੇ ਰਹਾਂਗੇ ਕਿ ਐਨ ਆਰ ਆਈ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਦੇ ਆਦੇਸ਼ਾਂ ਦਾ ਹੁਸ਼ਿਆਰਪੁਰ ਤੋਂ ਇਲਾਵਾ ਬਾਕੀ ਜ਼ਿਲ੍ਹਿਆਂ 'ਚ ਵੀ punjab ਦੇ ਕਿੰਨਾ ਕੁ ਪ੍ਰਭਾਵ ਪੈਂਦਾ ਜਾਂ ਨਹੀਂ ਪੈਂਦਾ, ਇਸ ਤੇ ਵੀ ਅਸੀਂ ਨਜ਼ਰ ਬਣਾ ਕੇ ਰੱਖਾਂਗੇ। ਔਰ ਹੁਣ ਤੁਹਾਡੇ ਤੋਂ ਮੈਂ ਇਜਾਜ਼ਤ ਚਾਹੁੰਦਾ ਜੀ। ਸਤਿ ਸ਼੍ਰੀ ਅਕਾਲ, ਨਮਸਕਾਰ, ਖੁਦਾ ਹਾਫਿਜ਼।